ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਮੈਂ ਫਰੀਦਕੋਟ ਨਿਵਾਸੀਆਂ ਨੂੰ ਔਰ ਧੰਨਵਾਦ ਕਰਨਾ ਚਾਹੁੰਦਾ ਦੇਸ਼ ਦੇ ਪ੍ਰਧਾਨ ਮੰਤਰੀ ਦਾ, ਰੇਲਵੇ ਮਿਨਿਸਟਰ ਦਾ ਔਰ ਰਵਨੀਤ ਬਿੱਟੂ ਜੀ ਦਾ, ਕਿਉਂਕਿ ਪੰਜਾਬ ਦੇ ਜਿਹੜਾ ਫਰੀਦਕੋਟ ਔਰ ਫਿਰੋਜ਼ਪੁਰ ਆ, ਬਿਲਕੁਲ ਰਿਮੋਟ ਏਰੀਏ ਦੇ ਵਿੱਚ ਪੈਂਦਾ ਹੈ ਔਰ ਸਾਰੇ ਭਾਰਤ ਨਾਲ ਜੁੜਨ ਵਾਸਤੇ ਜਿਹੜਾ ਸਾਨੂੰ ਸਸਤਾ ਜਿਹੜਾ ਹੈ ਉਹ ਰੂਟ ਜਿਹੜਾ ਪੈਂਦਾ ਹੈ, ਸਫ਼ਰ ਪੈਂਦਾ, ਉਹ ਰੇਲਵੇ ਦਾ ਪੈਂਦਾ। ਸੋ ਇਹਦੇ ਨਾਲ ਅਸੀਂ ਦਿੱਲੀ ਨਾਲ ਔਰ ਦੇਸ਼ ਦੇ ਹੋਰ ਜਿਹੜੇ ਰਾਜਾਂ ਦੇ ਨਾਲ ਜੁੜ ਸਕਾਂਗੇ। ਔਰ ਮੈਂ ਕਿਉਂਕਿ ਫਰੀਦਕੋਟ ਇੱਕ ਐਜੂਕੇਸ਼ਨਲ ਹੱਬ ਹੈ, ਇਸ ਕਰਕੇ ਇੱਥੇ ਸਾਰੇ ਭਾਰਤ ਚੋਂ ਜਿਹੜੇ ਵਿਦਿਆਰਥੀ ਆਉਂਦੇ ਆ, ਡਾਕਟਰ ਸਾਹਿਬਾਨ ਆਉਂਦੇ ਆ, ਇੱਥੇ ਵੱਡੀਆਂ ਵੱਡੀਆਂ ਜਿਹੜੀਆਂ ਕਾਨਫਰੰਸਾਂ ਹੁੰਦੀਆਂ, ਤਾਂ ਉਹ ਹੁਣ ਅਸੀਂ ਜਿਹੜਾ ਉਹ ਸੌਖੇ ਢੰਗ ਨਾਲ ਦੇਸ਼ ਨਾਲ ਵੀ ਜੁੜ ਸਕਾਂਗੇ, ਅਸੀਂ ਵੀ ਜਿਹੜਾ ਦੇਸ਼ ਦੇ ਹੋਰ ਹਲਕਿਆਂ ਵਿੱਚ ਜਾ ਸਕਾਂਗੇ ਔਰ ਹੋਰ ਦੇਸ਼ ਦੇ ਹਿੱਸਿਆਂ ਤੋਂ ਜਿਹੜੇ ਲੋਕ ਹੈ ਉਹ ਇੱਥੇ ਆ ਸਕਣਗੇ। ਇਹਦੇ ਲਈ ਇੱਕ ਸਫ਼ਰ ਆ ਜਿਹੜਾ ਸੌਖਾ ਹੋ ਜਾਏਗਾ।
ਦੋ ਗੱਡੀਆਂ ਬੰਦ ਹੋਈਆਂ, ਜਨਤਾ ਤੇ ਸ਼ਤਾਬਦੀ।
ਉਹਦੇ ਲਈ ਵੀ ਸਾਰੇ ਇੱਥੇ ਖੜੇ ਆ। ਇਹ ਉਹਨਾਂ ਨਾਲ ਇਹ ਅਸੀਂ ਰੇਲਵੇ ਵਿਭਾਗ ਨਾਲ ਪਹਿਲਾਂ ਤੋਂ ਹੀ ਚਿੱਠੀ ਪੱਤਰ ਵਿਹਾਰ ਕਰ ਰਹੇ ਹਾਂ, ਤਾਂ ਉਹਦੇ ਲਈ ਵੀ ਛੇਤੀ ਤੋਂ ਛੇਤੀ ਜਿਹੜਾ ਹੈਗਾ ਮੈਂ ਜਲਦੀ ਰੇਲਵੇ ਮਿਨਿਸਟਰ ਨੂੰ ਮਿਲਣ ਜਾ ਰਿਹਾ। ਸਾਡੇ ਰਾਜ ਸਭਾ ਮੈਂਬਰ ਸਾਹਿਬਾਨਾਂ ਨਾਲ, ਐਮਪੀ ਸਾਹਿਬਾਨਾਂ ਨਾਲ ਮੇਰੀ ਗੱਲਬਾਤ ਹੋਈ ਹੈ, ਤਾਂ ਅਸੀਂ ਉਹਦੇ ਲਈ ਵੀ ਮੰਗ ਉਠਾਵਾਂਗੇ। ਉਹ ਡਿਪਾਰਟਮੈਂਟ ਵੱਲੋਂ ਵੀ ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਵੀ ਆਪਦੇ ਵੱਲੋਂ ਚਿੱਠੀ ਪੱਤਰ ਵਿਹਾਰ ਕਰਕੇ ਉਹ ਵੀ ਜਲਦੀ ਤੋਂ ਜਲਦੀ ਟ੍ਰੇਨਾਂ ਚਾਲੂ ਕਰਾਵਾਂਗੇ, ਤਾਂ ਕਿ ਅਸੀਂ ਪੂਰੇ ਭਾਰਤ ਨਾਲ, ਕਿਉਂਕਿ ਜਨਤਾ ਜਿਹੜੀ ਟ੍ਰੇਨ ਹੈ ਉਹ ਬੰਬੇ ਤੱਕ ਜਾਂਦੀ ਹੈ, ਬਹੁਤ ਲੰਬੀ ਟ੍ਰੇਨ ਹੈ, ਪੰਜਾਬ ਮੇਲ ਵੀ ਬੰਬੇ ਜਾਂਦੀ ਹੈ, ਤਾਂ ਹੋਰ ਵੀ ਜਿਹੜੀਆਂ ਕੁਝ ਟ੍ਰੇਨਾਂ ਪਹਿਲਾਂ ਦੀਆਂ ਵੀ ਬੰਦ ਹੈ, 84 ਤੋਂ ਬਾਅਦ ਕੁਝ ਟ੍ਰੇਨਾਂ ਬੰਦ ਹੋਈਆਂ ਸੀ, ਉਹ ਵੀ ਜਿੱਥੋਂ ਤੱਕ ਆਉਂਦੀਆਂ ਅਸੀਂ ਕੋਸ਼ਿਸ਼ ਕਰਾਂਗੇ ਭਾਰਤ ਸਰਕਾਰ ਦੇ ਧਿਆਨ 'ਚ ਲੈ ਕੇ ਉਹਨਾਂ ਨੂੰ ਵੀ ਫਿਰੋਜ਼ਪੁਰ ਤੱਕ ਲੈ ਕੇ।
ਮੈਂ ਡਾਕਟਰ ਪਰਮਿੰਦਰ ਸਿੰਘ, ਰਿਟਾਇਰਡ ਪ੍ਰਿੰਸੀਪਲ, ਸਰਕਾਰੀ ਰਜਿੰਦਰਾ ਕਾਲਜ ਫਰੀਦਕੋਟ, ਬਾਬਾ ਫਰੀਦ ਦੀ ਚਰਨ ਛੋਹ ਪ੍ਰਾਪਤ ਮੁਕੱਦਸ ਧਰਤੀ ਤੋਂ ਇਲਾਕਾ ਨਿਵਾਸੀਆਂ ਦੇ ਵੱਲੋਂ ਭਾਰਤ ਸਰਕਾਰ ਦੇ ਵੱਲੋਂ ਜੋ ਟ੍ਰੇਨ ਵੰਦੇ ਮਾਤਰਮ ਫਿਰੋਜ਼ਪੁਰ ਤੋਂ ਦਿੱਲੀ ਚਲਾਈ ਗਈ ਹੈ, ਉਸ ਦੇ ਲਈ ਭਾਰਤ ਸਰਕਾਰ ਨੂੰ ਇਲਾਕਾ ਨਿਵਾਸੀਆਂ ਦੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਨਾਲ ਹੀ ਬੇਨਤੀ ਕਰਦਾ ਹਾਂ ਕਿ ਜਿਹੜੀ ਜਨਤਾ ਟ੍ਰੇਨ ਫਿਰੋਜ਼ਪੁਰ ਤੋਂ ਬੰਬੇ ਜਾਂਦੀ ਸੀ, ਉਹ ਬੰਦ ਕੀਤੀ ਹੈ, ਉਸ ਨੂੰ ਵੀ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇ ਤਾਂ ਜੋ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਫਾਇਦਾ ਹੋਵੇ। ਤੁਹਾਡਾ ਸਭਨਾਂ ਦਾ ਇੱਕ ਵਾਰ ਇਲਾਕਾ ਨਿਵਾਸੀਆਂ ਦੇ ਵੱਲੋਂ, ਮਹਾਕਾਲ ਸਵਰਗਧਾਮ ਸੇਵਾ ਸੁਸਾਇਟੀ ਫਰੀਦਕੋਟ ਦੇ ਵੱਲੋਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਮੈਂ ਫਰੀਦਕੋਟ ਨਿਵਾਸੀਆਂ ਨੂੰ ਔਰ ਧੰਨਵਾਦ ਕਰਨਾ ਚਾਹੁੰਦਾ ਦੇਸ਼ ਦੇ ਪ੍ਰਧਾਨ ਮੰਤਰੀ ਦਾ, ਰੇਲਵੇ ਮਿਨਿਸਟਰ ਦਾ ਔਰ ਰਵਨੀਤ ਬਿੱਟੂ ਜੀ ਦਾ, ਕਿਉਂਕਿ ਪੰਜਾਬ ਦੇ ਜਿਹੜਾ ਫਰੀਦਕੋਟ ਔਰ ਫਿਰੋਜ਼ਪੁਰ ਆ, ਬਿਲਕੁਲ ਰਿਮੋਟ ਏਰੀਏ ਦੇ ਵਿੱਚ ਪੈਂਦਾ ਹੈ ਔਰ ਸਾਰੇ ਭਾਰਤ ਨਾਲ ਜੁੜਨ ਵਾਸਤੇ ਜਿਹੜਾ ਸਾਨੂੰ ਸਸਤਾ ਜਿਹੜਾ ਹੈ ਉਹ ਰੂਟ ਜਿਹੜਾ ਪੈਂਦਾ ਹੈ, ਸਫ਼ਰ ਪੈਂਦਾ, ਉਹ ਰੇਲਵੇ ਦਾ ਪੈਂਦਾ। ਸੋ ਇਹਦੇ ਨਾਲ ਅਸੀਂ ਦਿੱਲੀ ਨਾਲ ਔਰ ਦੇਸ਼ ਦੇ ਹੋਰ ਜਿਹੜੇ ਰਾਜਾਂ ਦੇ ਨਾਲ ਜੁੜ ਸਕਾਂਗੇ। ਔਰ ਮੈਂ ਕਿਉਂਕਿ ਫਰੀਦਕੋਟ ਇੱਕ ਐਜੂਕੇਸ਼ਨਲ ਹੱਬ ਹੈ, ਇਸ ਕਰਕੇ ਇੱਥੇ ਸਾਰੇ ਭਾਰਤ ਚੋਂ ਜਿਹੜੇ ਵਿਦਿਆਰਥੀ ਆਉਂਦੇ ਆ, ਡਾਕਟਰ ਸਾਹਿਬਾਨ ਆਉਂਦੇ ਆ, ਇੱਥੇ ਵੱਡੀਆਂ ਵੱਡੀਆਂ ਜਿਹੜੀਆਂ ਕਾਨਫਰੰਸਾਂ ਹੁੰਦੀਆਂ, ਤਾਂ ਉਹ ਹੁਣ ਅਸੀਂ ਜਿਹੜਾ ਉਹ ਸੌਖੇ ਢੰਗ ਨਾਲ ਦੇਸ਼ ਨਾਲ ਵੀ ਜੁੜ ਸਕਾਂਗੇ। ਅਸੀਂ ਵੀ ਜਿਹੜਾ ਦੇਸ਼ ਦੇ ਹੋਰ ਹਲਕਿਆਂ ਵਿੱਚ ਜਾ ਸਕਾਂਗੇ ਔਰ ਹੋਰ ਦੇਸ਼ ਦੇ ਹਿੱਸਿਆਂ ਤੋਂ ਜਿਹੜੇ ਲੋਕ ਹੈ ਉਹ ਇੱਥੇ ਆ ਸਕਣਗੇ। ਇਹਦੇ ਲਈ ਇੱਕ ਸਫ਼ਰ ਆ ਜਿਹੜਾ ਸੌਖਾ ਹੋ ਜਾਊਗਾ।
ਦੋ ਗੱਡੀਆਂ ਬੰਦ ਹੋਈਆਂ, ਜਨਤਾ ਤੇ ਸ਼ਤਾਬਦੀ।
ਉਹਦੇ ਲਈ ਵੀ ਸਾਰੇ ਇੱਥੇ ਖੜੇ ਆ। ਇਹ ਉਹਨਾਂ ਨਾਲ ਇਹ ਅਸੀਂ ਰੇਲਵੇ ਵਿਭਾਗ ਨਾਲ ਪਹਿਲਾਂ ਤੋਂ ਹੀ ਚਿੱਠੀ ਪੱਤਰ ਵਿਹਾਰ ਕਰ ਰਹੇ ਹਾਂ, ਤਾਂ ਉਹਦੇ ਲਈ ਵੀ ਛੇਤੀ ਤੋਂ ਛੇਤੀ ਜਿਹੜਾ ਹੈਗਾ ਮੈਂ ਜਲਦੀ ਰੇਲਵੇ ਮਿਨਿਸਟਰ ਨੂੰ ਮਿਲਣ ਜਾ ਰਿਹਾ। ਸਾਡੇ ਰਾਜ ਸਭਾ ਮੈਂਬਰ ਸਾਹਿਬਾਨਾਂ ਨਾਲ, ਐਮਪੀ ਸਾਹਿਬਾਨਾਂ ਨਾਲ ਮੇਰੀ ਗੱਲਬਾਤ ਹੋਈ ਆ, ਤਾਂ ਅਸੀਂ ਉਹਦੇ ਲਈ ਵੀ ਮੰਗ ਉਠਾਵਾਂਗੇ। ਉਹ ਡਿਪਾਰਟਮੈਂਟ ਵੱਲੋਂ ਵੀ ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਵੀ ਆਪਦੇ ਵੱਲੋਂ ਚਿੱਠੀ ਪੱਤਰ ਵਿਹਾਰ ਕਰਕੇ ਉਹ ਵੀ ਜਲਦੀ ਤੋਂ ਜਲਦੀ ਟ੍ਰੇਨਾਂ ਚਾਲੂ ਕਰਾਵਾਂਗੇ, ਤਾਂ ਕਿ ਅਸੀਂ ਪੂਰੇ ਭਾਰਤ ਨਾਲ, ਕਿਉਂਕਿ ਜਨਤਾ ਜਿਹੜੀ ਟ੍ਰੇਨ ਹੈ ਉਹ ਬੰਬੇ ਤੱਕ ਜਾਂਦੀ ਹੈ, ਬਹੁਤ ਲੰਬੀ ਟ੍ਰੇਨ ਹੈ, ਪੰਜਾਬ ਮੇਲ ਵੀ ਬੰਬੇ ਜਾਂਦੀ ਹੈ। ਤਾਂ ਹੋਰ ਵੀ ਜਿਹੜੀਆਂ ਕੁਝ ਟ੍ਰੇਨਾਂ ਪਹਿਲਾਂ ਦੀਆਂ ਵੀ ਬੰਦ ਹੈ, 84 ਤੋਂ ਬਾਅਦ ਕੁਝ ਟ੍ਰੇਨਾਂ ਬੰਦ ਹੋਈਆਂ ਸੀ, ਉਹ ਵੀ ਜਿੱਥੋਂ ਤੱਕ ਆਉਂਦੀਆਂ ਅਸੀਂ ਕੋਸ਼ਿਸ਼ ਕਰਾਂਗੇ ਭਾਰਤ ਸਰਕਾਰ ਦੇ ਧਿਆਨ 'ਚ ਲੈ ਕੇ ਉਹਨਾਂ ਨੂੰ ਵੀ ਫਿਰੋਜ਼ਪੁਰ ਤੱਕ ਲੈ ਕੇ ਜਾਈਏ।
ਮੈਂ doctor Parminder Singh, retired principal, ਸਰਕਾਰੀ ਰਜਿੰਦਰਾ ਕਾਲਜ ਫਰੀਦਕੋਟ, ਬਾਬਾ ਫਰੀਦ ਦੀ ਚਰਨ ਛੋਹ ਪ੍ਰਾਪਤ ਮੁਕੱਦਸ ਧਰਤੀ ਤੋਂ ਇਲਾਕਾ ਨਿਵਾਸੀਆਂ ਦੇ ਵੱਲੋਂ ਭਾਰਤ ਸਰਕਾਰ ਦੇ ਵੱਲੋਂ ਜੋ ਟ੍ਰੇਨ ਵੰਦੇ ਮਾਤਰਮ ਫਿਰੋਜ਼ਪੁਰ ਤੋਂ ਦਿੱਲੀ ਚਲਾਈ ਗਈ ਹੈ, ਉਸ ਦੇ ਲਈ ਭਾਰਤ ਸਰਕਾਰ ਨੂੰ ਇਲਾਕਾ ਨਿਵਾਸੀਆਂ ਦੇ ਵੱਲੋਂ ਬਹੁਤ-ਬਹੁਤ ਵਧਾਈ ਦਿੰਦਾ ਹਾਂ ਔਰ ਨਾਲ ਹੀ ਬੇਨਤੀ ਕਰਦਾ ਹਾਂ ਕਿ ਜਿਹੜੀ ਜਨਤਾ ਟ੍ਰੇਨ ਫਿਰੋਜ਼ਪੁਰ ਤੋਂ ਬੰਬੇ ਜਾਂਦੀ ਸੀ, ਉਹ ਬੰਦ ਕੀਤੀ ਹੈ, ਉਸ ਨੂੰ ਵੀ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇ ਤਾਂ ਜੋ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਫਾਇਦਾ ਹੋਵੇ। ਤੁਹਾਡਾ ਸਭਨਾਂ ਦਾ ਇੱਕ ਵਾਰ ਇਲਾਕਾ ਨਿਵਾਸੀਆਂ ਦੇ ਵੱਲੋਂ, ਮਹਾਕਾਲ ਸਵਰਗਧਾਮ ਸੇਵਾ ਸੁਸਾਇਟੀ ਫਰੀਦਕੋਟ ਦੇ ਵੱਲੋਂ ਬਹੁਤ-ਬਹੁਤ ਧੰਨਵਾਦ।